ਅੱਜ ਚੌਣ ਪ੍ਰਚਾਰ ਦੌਰਾਨ ਤੇ ਆਏ ਹੋ ਕੇ ਕਹਿੰਦੇ ਭਾਈ ਥਾਕ ਸਾਹਿਬ ਵੱਲ ਦੀ ਫਤਿਹ ਅੱਜ ਅਸੀ ਉਹਰੇ ਮਾਸਟਰ ਜੀ ਮੁਹੰਮਦ ਸ਼ਾਹ ਵੈਲਫੈਰ ਸੁਸਾਇਟੀ ਆਏ ਆ ਇੱਥੇ ਸਾਂਝ ਪਾਣ ਆਏ ਆ ਤੇ ਦਸਣ ਆਏ ਆ ਕਿ ਇਸ ਅੰਬਸਰ ਸੀਟ ਦੇ ਉੱਤੇ ਅਸੀਂ ਸਖਤ ਵਿਰੋਧ ਕੀਤਾ ਸੀਗਾ ਜਦ ਬੀ ਜੀ ਪੀ ਨੇ ਆਰ ਐਸ ਐਸ ਨੇ ਮਸਜਿਦ ਢਾਉਣ ਦਾ سلسلہ ਤੋਰਿਆ ਸੀ ਅੰਬਸਰ ਸਾਹਿਬ ਕੇ ਵੀ ਇਹਨਾਂ ਨੇ ਤੋੜਨ ਦਾ ਯਤਨ ਕੀਤਾ ਹੈ ਔਰ ਜਦ ਬਾਵਨੀ ਮਸਜਿਦ ਦੀ ਘਟਨਾ ਤੇਰੀ ਹੋਇਆ ਸੀਗਾ ਉਦੋਂ ਵੀ ਸ਼੍ਰੋਮਣਿ ਕਾਲੀ ਦੇ ਲੰਬਰਸਰ ਨੇ ਆਪਣੇ ਵੀਰਾਂ ਦਾ ਸਾਥ ਦਿੱਤਾ ਸੀਗਾ ਸੋ ਅਸੀਂ ਸਮਝਦੇ ਹਾਂ ਕਿ ਅਸੀਂ ਬਾਰਡਰ ਏਰੀਆ ਤੇ বাসਦੇ ਹਾਂ ਔਰ ਇੱਥੇ ਜਿੱਥੇ ਦੋ ਤਰਫ ਜੰਗ ਦਾ ਮਾਹੌਲ ਬਣਦਾ ਹੈ ਤੇ ਇਸਲਾਮ ਦੇ ਉੱਤੇ ਹਮਲੇ ਹੁੰਦੇ ਆਂ ਤੇ ਮੁੜ ਕੇ ਇੱਧਰ ਇਲਜ਼ਾਮ ਲੱਗਦੇ ਆਂ ਅਸੀਂ ਬਿਲਕੁਲ ਚਾਹੁੰਦੇ ਹਾਂ ਕਿ ਅਸੀਂ ਭਾਈਵਾਲ ਬਣ ਕੇ ਅਸੀਂ ਰਹੀਏ ਤੇ ਇੱਥੇ ਅਮਨ ਤੇ ਸ਼ਾਂਤ ਹੋਏ ਤੇ ਬਾਰਡਰ ਖੁੱਲ ਕੇ ਆਪਣੀਆਂ ਆਪ ਜਵ ਵਿੱਚ ਲੇ ਜਿਹੜਾ ਮੁੱਖ ਮੁੱਦਾ ਹੈਗਾ ਉਹ ਹੈਗਾ ਕਿ ਅਸੀਂ ਆਵਾਜਾਵੀ ਖੋਲੀਏ ਔਰ ਆਪਣੇ ਬਿਸ਼ਰੇ ਗੁਰਤਾਮਾ ਦੇ ਖੁੱਲੇ ਦਰਸ਼ਨ ਦیدار ਵੀ ਕਰ ਸਕੀਏ ਉੱਥੋਂ ਵੀ ਆ ਸਕਣ ਤੇ ਇਸ ਵਪਾਰ ਨਾਲ ਸਾਰੇ ਭਾਰਤ ਦੀ ਜੀਡੀਪੀ 1% ਵਾਧੀ ਹੈ ਸੋ ਅਸੀਂ ਚਾਹੁੰਦੇ ਆ ਕਿ ਅਮਨ ਤੇ ਸ਼ਾਂਤ ਦੇ ਨਾਲ ਜੰਗ ਦਾ ਮਾਹੌਲ ਬਾਰਡਰ ਤੇ ਨਾ ਪੈ ਨਾ ਬਣੇ ਔਰ ਵਪਾਰ ਵਧੇ ਇਹ ਦੋ ਮੁੱਦਿਆਂ ਦੇ ਤੇ ਅਸੀਂ ਲਾਗਦੇ ਹਾਂ